ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਦੇ ਜੀਵਨ ਦਾ ਇੱਕ ਸੌ ਪੰਜਵਾਂ ਭਾਗ ਸੁਣਾਉਣ ਜਾ ਰਹੇ ਹਾਂ। ਸੋ ਪਿਆਰੀ ਸਾਧ ਸੰਗਤ ਜੀ, ਪਿਆਰ ਨਾਲ ਸੁਣਿਓ। ਧਾਰਨਾ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨੀ ਆਉਣਾ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨੀ ਆਉਣਾ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨੀ ਆਉਣਾ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨੀ ਆਉਣਾ। ਤੱਤੀ ਵਾ ਵੀ ਲੱਗਣ ਨਾ ਦੇਵੇ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ। ਤੱਤੀ ਵਾ ਵੀ ਲੱਗਣ ਨਾ ਦੇਵੇ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ। ਜੀ ਜਿਨ੍ਹਾਂ ਦਾ ਰਾਖਾ ਆਪ ਹੋ ਗਿਆ। ਈਸਰ ਸਿੰਘ ਨੇ ਆਖਿਆ, ਮੇਰੇ ਕੋਲ ਤਾਂ ਕੌਡੀ ਨਹੀਂ, ਉਧਰ ਦੀਵਾਨ ਵਾਲਿਆਂ ਦਾ ਜ਼ੋਰ ਹੈ, ਉਹ ਚੰਗੇ ਜ਼ਿਮੀਂਦਾਰ ਹਨ, ਕਰਤਾਰ ਮਿਹਰ ਹੀ ਕਰੇ। ਮਿੱਤਰ ਕਹਿਣ ਲੱਗਾ, ਤੂੰ ਫਿਕਰ ਨਾ ਕਰ, ਮੇਰੇ ਕੋਲ ਬਾਰਾਂ ਸੌ ਰੁਪਏ ਹਨ, ਮੈਂ ਸਾਰਾ ਖਰਚ ਪੁੰਨਾਰਥੀ ਕਰਾਂਗਾ। ਨਾ ਭਈ, ਇਹ ਤਾਂ ਮੈਂ ਬਰਦਾਸ਼ਤ ਨਹੀਂ ਕਰ ਸਕਦਾ। ਹਾਂ, ਇਹ ਸ਼ਰਤ ਹੈ ਤੇ ਸਵੀਕਾਰ ਕਰਦਾ ਹਾਂ ਕਿ ਤੇਰੇ ਕੋਲ ਗੋਗਾ ਮੇਰਾ ਮੁੰਡਾ ਛੇ ਸਾਲ ਮੁਫ਼ਤ ਖੇਤ ਦਾ ਕੰਮ ਕਰੇਗਾ। ਉਸ ਨੇ ਆਖਿਆ, ਇਹ ਦੇਖੀ ਜਾਊ, ਇਹ ਇਨਸਾਫ ਆਪਾਂ ਬਾਬਿਆਂ ਤੋਂ ਕਰਾ ਲਵਾਂਗੇ, ਤੁਸੀਂ ਸੀਧਾ ਤੇ ਕੱਪੜੇ ਤਾਂ ਖਰੀਦੋ। ਬਸ ਫੇਰ ਕੀ ਸੀ, ਸਾਰਾ ਸਮਾਨ ਖਰੀਦਿਆ ਤੇ ਵਿਆਹ ਗੱਜ ਕੇ ਕੀਤਾ। ਲੋਕ ਹੈਰਾਨ ਰਹਿ ਗਏ ਕਿ ਆਮ ਚਰਚਾ ਹੋਣ ਲੱਗੀ ਕਿ ਇਹ ਰੁਪਏ ਬਾਬਾ ਬਾਬਿਆਂ ਨੇ ਲక్ష్ਮੀ ਦੇਵੀ ਤੋਂ ਲੈ ਕੇ ਦਿੱਤੇ ਹਨ। ਸੋ ਗੁਰਮੁਖੋ, ਧੰਨ ਸਨ ਬਾਬਾ ਜੀ, ਜਿਨ੍ਹਾਂ ਦੀ ਇੱਕ ਮਿਹਰ ਦੀ ਨਿਗਾਹ ਨਾਲ ਲੋਕ ਪਰਲੋਕ ਸਵਰ ਜਾਂਦਾ ਸੀ। ਗੁਰੂ ਗ੍ਰੰਥ ਸਾਹਿਬ ਚੌਰ ਤਖਤ ਦੇ ਮਾਲਕ ਹਨ। ਇੱਕ ਵਾਰ ਦਾ ਜ਼ਿਕਰ ਹੈ ਕਿ ਇੱਕ ਸੰਤ ਗੁਰੂ ਕਹਾਉਣ ਵਾਲੇ ਮਹਾਤਮਾ ਰਾਏ ਰਾਏਕੋਟ ਵਾਲੇ ਪਾਸੇ ਆਪਣੇ ਕਿਸੇ ਸਮਾਗਮ ਉੱਤੇ ਆਉਣ ਪਿੱਛੋਂ ਬਾਬਾ ਜੀ ਦੇ ਦਰਸ਼ਨਾਂ ਨੂੰ ਝੋਰੜੀ ਆਏ। ਬਾਬਾ ਜੀ ਹਾਲੇ ਭੋਰੇ ਵਿੱਚ ਹੀ ਸਨ ਤੇ ਦੀਵਾਨ ਵਿੱਚ ਚਾਰ ਵਜੇ ਪੰਜ ਸ਼ਾਮ ਦੀ ਕਥਾ ਹੋ ਰਹੀ ਸੀ। ਅੰਦਰ ਖਬਰ ਮਿਲਣ ਤੇ ਸੇਵਾਦਾਰ ਨੂੰ ਹਦਾਇਤ ਹੋਈ ਕਿ ਉਹਨਾਂ ਨੂੰ ਆਦਰ ਸਹਿਤ ਦੀਵਾਨ ਵਿੱਚ ਬਿਠਾ ਦਿੱਤਾ ਜਾਵੇ।
ਸੋ ਉਹ ਰਾਗੀ ਜਥੇ ਦੇ ਅੱਗੇ ਬਿਠਾ ਦਿੱਤੇ ਗਏ, ਪਰ ਉਹਨਾਂ ਦਾ ਸੇਵਕ ਉਹਨਾਂ ਨੂੰ ਚੌਰ ਕਰਨ ਲੱਗ ਪਿਆ। ਸੰਗਤ ਨੇ ਇਸ ਨੂੰ ਅਯੋਗ ਤੇ ਸਮਝਿਆ, ਪਰ ਸਭ ਚੁੱਪ ਹੀ ਰਹੇ। ਕੀਰਤਨ ਸ਼ੁਰੂ ਹੁੰਦਿਆਂ ਬਾਬਾ ਜੀ ਅੰਦਰੋਂ ਆਏ, ਪਰ ਸਿੱਧੇ ਹੀ ਨੀਵੇਂ ਆਸਣ ਤੇ ਜਾ ਕੇ ਬਿਰਾਜੇ ਹੀ ਸਨ ਕਿ ਉਹਨਾਂ ਦੀ ਨਜ਼ਰ ਚੌਰ ਕਰਾਉਣ ਵਾਲੇ ਮਹਾਤਮਾ ਜੀ ਪਰ ਤੇ ਫਿਰ ਗੁਰੂ ਗ੍ਰੰਥ ਸਾਹਿਬ ਦੇ ਚੌਰ ਵੱਲ ਗਈ। ਇਸ ਪਰ ਬਾਬਾ ਜੀ ਬੀਰ ਰਸ ਵਿੱਚ ਬੋਲ ਉੱਠੇ, ਇੱਥੇ ਚੌਰ ਕਰਾਉਣ ਦਾ ਹੱਕ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਹੈ। ਦਸਾਂ ਗੁਰੂਆਂ ਦੀ ਜਗਦੀ ਜੋਤ, ਕਲਯੁਗ ਦੇ ਪੂਰਨ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ, ਦੇਹਧਾਰੀ ਗੁਰੂ ਨਹੀਂ ਹੈ। ਬਾਬਾ ਜੀ ਦੀ ਤੱਕਣੀ ਦੇਖ ਕੇ ਦੂਜੇ ਮਹਾਤਮਾ ਬੋਲਣ ਤੋਂ ਝਿਜਕ ਗਏ ਤੇ ਉੱਧਰ ਉਹਨਾਂ ਦਾ ਸੇਵਾਦਾਰ ਚੌਰ ਝੁਲਾਉਣ ਤੋਂ ਹਟ ਗਿਆ। ਤਾਂ ਉਹਨਾਂ ਸੇਵਾਦਾਰ ਨੂੰ ਆਖਿਆ, ਸਿੱਖਾ, ਤੂੰ ਚੌਰ ਕਿਉਂ ਬੰਦ ਕਰ ਦਿੱਤਾ ਹੈ? ਸਾਡੀ ਮਰਿਆਦਾ ਤਾਂ ਇਹੋ ਹੈ। ਤਾਂ ਅੱਗੋਂ ਸੇਵਕ ਨੇ ਆਖਿਆ, ਮਹਾਰਾਜ, ਸ਼ਕਤੀ ਹੀ ਨਹੀਂ ਰਹੀ, ਹੱਥ ਨਹੀਂ ਹਿੱਲਦੇ। ਇਸ ਦਾ ਕਾਰਨ ਬਾਬਾ ਜੀ ਜਾਣਨ ਜਾਂ ਉਹ ਜਾਣੇ, ਕੋਈ ਸ਼ਕਤੀ ਵਰਤ ਗਈ ਹੈ ਜਾਂ ਉਸ 'ਤੇ ਬਾਬਾ ਜੀ ਦੇ ਤੇਜ ਦਾ ਪ੍ਰਭਾਵ ਹੀ ਐਸਾ ਪਿਆ। ਬਾਬਾ ਜੀ ਨੇ ਆਖਿਆ, ਇਹ ਗੁਰੂ ਨਾਨਕ ਦਾ ਦਰਬਾਰ ਹੈ, ਇੱਥੇ ਦੋ ਗੁਰੂ ਨਹੀਂ ਹੋ ਸਕਦੇ, ਇੱਕ ਮਿਆਨ ਵਿੱਚ ਦੋ ਤਲਵਾਰਾਂ ਨਹੀਂ ਸਮਾ ਸਕਦੀਆਂ। ਇਤਨਾ ਕਹਿ ਕੇ ਬਾਬਾ ਜੀ ਆਪ ਉੱਠੇ ਤੇ ਉਹਨਾਂ ਮਹਾਤਮਾ ਦੇ ਪੈਰੀਂ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਅੱਗੇ ਹੀ ਉੱਠ ਕੇ ਰੋਕ ਲਿਆ। ਬਾਬਾ ਜੀ ਦੀ ਇਹ ਨਿਮਰਤਾ ਵੇਖ ਉਹ ਵੀ ਸ਼ਾਂਤੀ ਵਿੱਚ ਆ ਗਏ ਤੇ ਫਿਰ ਕੁਝ ਸਮਾਂ ਕੀਰਤਨ ਸਰਵਣ ਕਰ ਆਗਿਆ ਲੈ ਕੇ ਵਾਪਸ ਚਲੇ ਗਏ। ਦਿੱਲੀ ਵਿੱਚ ਜਦ ਪਹਿਲੀ ਵਾਰੀ ਨਵੇਂ ਸੰਘੀਆਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਸੌਂਪੀ ਤਾਂ ਉਹਨਾਂ ਸਮਝਾਇਆ ਕਿ ਪ੍ਰਕਾਸ਼ ਕਰਨ ਵੇਲੇ ਤੁਸਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਪੂਰਨ ਸ਼ਿਕਸਤਾ ਤੇ ਗੁਰੂ ਨਾਨਕ ਜਾਣ ਕੇ ਆਉਣਾ ਹੋਵੇਗਾ। ਸੇਵਾ ਕਰਦਿਆਂ ਹਵਾ ਨਾ ਸਰੇ, ਨਿੱਛ ਜਾਂ ਡਕਾਰ ਨਾ ਆਉਣ। ਤਾਬਿਆਂ ਵਿੱਚ ਬੈਠ ਕੇ ਪ੍ਰਚਲਿਤ ਰਿਵਾਜ ਦੀ ਥਾਂ ਚੌਰ ਖੜ੍ਹੇ ਹੋ ਕੇ ਕੀਤੀ ਜਾਵੇ, ਜਿਵੇਂ ਸ੍ਰੀ ਗੁਰੂ ਨਾਨਕ ਦੇਵ ਪ੍ਰਤੱਖ ਬਿਰਾਜ ਰਹੇ ਹਨ। ਚੌਰ ਨੀਵਾਂ ਹੀ ਵੀ ਨਾ ਕੀਤਾ ਜਾਵੇ ਆਦਿ। ਪਰ ਗੁਰੂ ਗ੍ਰੰਥ ਸਾਹਿਬ ਇਕੱਲੇ ਵੀ ਹੋਣ ਤਾਂ ਵੀ ਸਤਿਨਾਮ ਸ੍ਰੀ ਵਾਹਿਗੁਰੂ ਦਾ ਆਵਾਜ਼ਾ ਦੇ ਕੇ ਜਾਓ, ਕਿਤੇ ਨਾਰਾਜ਼ਗੀ ਨਾ ਖੱਟਣੀ। ਪ੍ਰਗਟ ਗੁਰਾਂ ਕੀ ਦੇਹ ਹੈ। ਸਤਿਗੁਰੂ ਨੂੰ ਪੱਖਾ ਝੱਲਣ ਤੇ ਵੀ ਉਸ ਨੂੰ ਲਗਾਉਣ ਜਿਸ ਨੇ ਇਸ਼ਨਾਨ ਕੀਤਾ ਹੋਵੇ। ਚੌਰ ਕਰਨ ਤੇ ਵੀ ਇਹ ਪਾਬੰਦੀ ਇਹੋ ਪਾਬੰਦੀ ਸੀ। ਇੱਕ ਵਾਰੀ ਬਾਬਾ ਜੀ ਕਿਸੇ ਪਿੰਡ ਦੇ ਗੁਰਦੁਆਰੇ ਵਿੱਚ ਗਏ। ਉਸ ਵੇਲੇ ਹਵਾ ਵਿੱਚ ਰੇਤ ਉੱਡ ਰਹੀ ਸੀ। ਗੁਰਦੁਆਰੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸੀ, ਪਰ ਉੱਤੇ ਮਾਮੂਲੀ ਜਿਹਾ ਰੁਮਾਲਾ ਹੋਣ ਕਰਕੇ ਪੱਤਰਿਆਂ ਤੇ ਰੇਤਾ ਪਿਆ ਹੋਇਆ ਸੀ, ਜਿਸ ਨੂੰ ਦੇਖ ਕੇ ਬਾਬਾ ਜੀ ਦੇ ਨੇਤਰਾਂ ਵਿੱਚ ਅੱਥਰੂ ਆ ਗਏ। ਉਸੇ ਵੇਲੇ ਗ੍ਰੰਥੀ ਸਿੰਘ ਨੂੰ ਬੁਲਾਇਆ ਤੇ ਬੜੀ ਤਾੜਨਾ ਕੀਤੀ, ਇਹ ਕਹਿ ਕੇ ਕਿ ਇੱਕ ਚੁਟਕੀ ਰੇਤੇ ਦੀ ਤੁਹਾਡੀਆਂ ਅੱਖਾਂ ਵਿੱਚ ਪਾਈਏ ਤਾਂ ਪਤਾ ਲੱਗੇ। ਉਪਰੰਤ ਇੱਕ ਸਾਫ਼ ਰੁਮਾਲਾ ਲੈ ਕੇ ਆਪ ਪੱਤਰੇ ਸਾਫ਼ ਕੀਤੇ। ਇਤਨੀ ਭਾਵਨਾ ਭਰਪੂਰ ਤੇ ਉੱਚੀ ਸੀ ਉਹਨਾਂ ਦੀ ਬਿਰਤੀ। ਕਹਿੰਦੇ ਸਨ ਕਿ ਇਹ ਅੱਖਰ ਨਹੀਂ, ਗੁਰੂ ਨਾਨਕ ਦੀਆਂ ਅੱਖਾਂ ਹਨ। ਇਹ ਪਲਕਾਂ ਗੁਰੂ ਨਾਨਕ ਦੀਆਂ ਪਲਕਾਂ ਹਨ। ਜਿੱਥੇ ਵੀ ਜਾਂਦੇ ਇਹ ਖਾਸ ਤੌਰ ਤੇ ਹੀ ਦੇਖਦੇ ਕਿ ਗੁਰੂ ਗ੍ਰੰਥ ਸਾਹਿਬ ਨੂੰ ਕਿਵੇਂ ਰੱਖਿਆ ਜਾਂਦਾ ਹੈ, ਕਿਵੇਂ ਸੇਵਾ ਹੁੰਦੀ ਹੈ, ਸਤਿਕਾਰ ਹੁੰਦਾ ਹੈ, ਜਾਂ ਕਿਤੇ ਸੰਦੂਕ ਵਿੱਚ ਬੰਦ ਹੋ ਕੇ ਵੇਖਦੇ ਤਾਂ ਖੁੱਲ੍ਹਾ ਕੇ ਵੇਖਣਾ ਕਿ ਕਿਤਨੀ ਸਫਾਈ ਹੈ ਤੇ ਪਲੰਘ ਤੇ ਬਿਰਾਜਮਾਨ ਕਰਵਾਉਣਾ। ਇੱਕ ਥਾਂ ਵੇਖਿਆ ਕਿ ਰਜਾਈਆਂ ਤਲਾਈਆਂ ਹੇਠਾਂ ਦੱਬ ਕੇ ਸੰਦੂਕ ਵਿੱਚ ਰੱਖੇ ਹੋਏ ਹਨ ਤੇ ਉੱਤੇ ਚੂਹਿਆਂ ਦੀਆਂ ਮੀਂਗਣਾਂ। ਪਹਿਲਾਂ ਤਾੜਨਾ ਕੀਤੀ ਤੇ ਫਿਰ ਪਿਆਰ ਨਾਲ ਸਮਝਾਇਆ। ਬਾਬਾ ਨੰਦ ਸਿੰਘ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਇੰਨਾ ਸਤਿਕਾਰ ਕੀਤਾ ਅਤੇ ਕਰਾਇਆ ਹੈ ਜੋ ਦੁਨੀਆ ਤੇ ਇੱਕ ਆਪਣੀ ਮਿਸਾਲ ਹੈ, ਮਿਸਾਲ ਆਪ ਹੈ। ਇੱਕ ਕੋਈ ਨਾਮਧਾਰੀ ਬਾਬਾ ਜੀ ਦੇ ਸੰਗੀ ਨੂੰ ਮਿਲਿਆ ਤੇ ਗੱਲਾਂ ਕਰਦਾ ਕਰਦਾ ਕਹਿਣ ਲੱਗਿਆ ਕਿ ਬਾਬਾ ਨੰਦ ਸਿੰਘ ਜੀ ਨੇ ਹੀ ਸਾਡੇ ਨਾਮਧਾਰੀ ਪੰਥ ਦਾ ਭੱਠਾ ਬਿਠਾਇਆ ਹੈ। ਪੁੱਛਿਆ, ਉਹ ਕਿਵੇਂ? ਆਖਿਆ, ਸ੍ਰੀ ਗੁਰੂ ਗ੍ਰੰਥ ਗੁਰੂ ਸਾਹਿਬ ਦਾ ਸਤਿਕਾਰ ਕਰਕੇ। ਜੇ ਬਾਬਾ ਨੰਦ ਸਿੰਘ ਜੀ ਗੁਰੂ ਗ੍ਰੰਥ ਸਾਹਿਬ ਨੂੰ ਪੂਰਨ ਗੁਰੂ ਮੰਨ ਕੇ ਸੇਵਾ ਨਾ ਕਰਦੇ, ਬਾਕੀ ਆਹ ਗੱਲਾਂ ਦੇ ਗਿਆਨੀਆਂ ਦੀ ਤਾਂ ਐਸੀ ਕੋਈ ਪੇਸ਼ ਨਹੀਂ ਸੀ ਜਾਣ ਦੇਣੀ, ਕਿਉਂਕਿ ਇਹਨਾਂ ਨੇ ਅਮਲ ਕਰਨਾ ਨਹੀਂ ਸੀ ਤੇ ਅਸੀਂ ਲੋਕਾਂ ਨੂੰ ਇਹ ਸਾਬਤ ਕਰ ਦੇਣਾ ਸੀ ਕਿ ਪ੍ਰਗਟ ਗੁਰਾਂ ਦੀ ਦੇਹ ਕਹਿਣਾ ਕੋਈ ਸੱਚ ਨਹੀਂ ਹੈ। ਸਾਡੀ ਗੁਰੂ ਵਾਲੀ ਪਰੰਪਰਾ ਪੂਰੀ ਤਰ੍ਹਾਂ ਕਾਇਮ ਹੋ ਜਾਣੀ ਸੀ। ਪਰ ਕੀ ਕਰੀਏ, ਇਹ ਤਾਂ ਬਾਬਾ ਨੰਦ ਸਿੰਘ ਜੀ ਨੇ ਹੀ ਪ੍ਰਗਟ ਗੁਰੂ ਮੰਨ ਕੇ ਦੁਨੀਆ ਨੂੰ ਇੱਕ ਸੇਧ ਦੇ ਕੇ ਸਾਨੂੰ ਕਾਮਯਾਬ ਨਹੀਂ ਹੋਣ ਦਿੱਤਾ। ਸੋ ਗੁਰਮੁਖੋ, ਇਹ ਗੱਲ ਉਸ ਦੀ ਬਿਲਕੁਲ ਠੀਕ ਹੈ, ਜੇ ਬਾਬਾ ਨੰਦ ਸਿੰਘ ਜੀ ਇਹ ਪ੍ਰਤੱਖ ਗੁਰੂ ਨਾ ਮੰਨ ਕੇ ਦਿਖਾਉਂਦੇ ਤਾਂ ਇਹ ਇਹ ਨਾਮਧਾਰੀਏ, ਨਿਰੰਕਾਰੀਏ, ਰਾਧਾ ਸੁਆਮੀ, ਐਰਾ ਵਗੈਰਾ ਨੇ ਸਿੱਖ ਧਰਮ ਖਤਮ ਹੀ ਕਰ ਦੇਣਾ ਸੀ। ਰਹਿੰਦੀ ਖੂੰਹਦੀ ਸਿੱਖ ਮਸ਼ੀਨਰੀ ਤੇ ਇਹਨਾਂ ਦਾ ਗੁਰੂ ਕਾਲਾ ਅਫਗਾਨਾ ਤੇ ਕਸਰ ਕੱਢ ਦੇਣੀ ਸੀ। ਇਸ ਲਈ ਇਹ ਮੰਨਣਾ ਪਵੇਗੀ ਮੰਨਣਾ ਪਵੇਗੀ ਕਿ ਸਿੱਖ ਕੌਮ ਦੇ ਥੰਮ੍ਹ ਸਨ ਬਾਬਾ ਨੰਦ ਸਿੰਘ ਜੀ। ਅੱਜ ਉਹ ਸੌ ਸਾਖੀ ਦੀ ਇਹ ਲਾਈਨ ਕੰਨ ਵਿੱਚ ਬਾਰ-ਬਾਰ ਗੂੰਜਦੀ ਹੈ: ਨੰਦ ਸਿੰਘ ਗਰਜਾ ਸਿੰਘ ਆਦੀ, ਜਿਨ ਪੈਜ ਪੰਥ ਕੀ ਸਾਜੀ। ਬੇਸ਼ੱਕ ਅਕਾਲੀ ਭਾਵੇਂ ਪੜ੍ਹਦੇ ਤਾਂ ਹਨ ਕਿ।